ਸਦਰ ਨੂੰ ਬੜੀ ਵੱਡੀ ਕਾਮਯਾਬੀ ਜਿਹੜੀ ਇੱਕ ਰਾਮਨਗਰ, ਕੀ ਨਾਮ ਸੀ ਉਹਦਾ?
ਦੋਸ਼ੀ ਦਾ ਨਾਮ ਆ ਸੋਫੀਆ। ਘਰ ਵਾਲੇ ਦੀ ਡੈਥ ਹੋ ਚੁੱਕੀ ਆ, ਛੋਟੇ ਛੋਟੇ ਬੱਚੇ ਆ ਤੇ ਉਹਨੇ ਜੋ ਨਸ਼ਾ ਵੇਚਦੀ ਸੀ, ਉਹਦੇ ਕੋਲ 15 ਗ੍ਰਾਮ ਹੈਰੋਇਨ ਮਿਲੀ ਆ ਤੇ ਨਾਲ ਉਹਦੇ ਕੋਲ ਡਰੱਗ ਮਿਲੀ 1080 ਰੁਪਏ, ਇੱਕ ਇਲੈਕਟ੍ਰੋਨਿਕ ਕੰਡਾ ਮਿਲਿਆ ਵਾ ਤੇ ਉਹਦੇ ਤੇ ਪਰਚਾ ਦਰਜ ਕਰ ਦਿੱਤਾ। ਤਫਤੀਸ਼ ਚਾਲੂ, ਅੱਜ ਪੇਸ਼ ਕਰਕੇ ਤੇ ਉਹਦਾ ਰਿਮਾਂਡ ਲਿਆ ਜਾਏਗਾ।
ਸਰ, ਪਤਾ ਲੱਗਾ ਕਿੰਨੀ ਦੇਰ ਤੋਂ ਕੰਮ ਕਰ ਰਹੀ ਸੀ?
ਇਹ ਪਤਾ ਤੇ ਪਹਿਲਾਂ ਤਾਂ ਇਹ ਕੰਮ ਥੋੜਾ ਚਿਰ ਹੋਇਆ ਇਹਨੂੰ, ਮਤਲਬ ਨਾ 4-5 ਮਹੀਨੇ ਤੋਂ ਸ਼ੁਰੂ ਕੀਤਾ ਇਹਨੇ ਕੰਮ ਨਵਾਂ ਨਵਾਂ ਹੀ ਤੇ ਇਹਦੇ ਘਰ ਗਰੀਬੀ ਹੋਣ ਕਰਕੇ ਕਹਿੰਦੀ ਮੈਂ ਕੀਤਾ ਵਾ, ਪਰ ਗਰੀਬੀ ਕਾਹਦੀ ਹੈ ਜਦੋਂ ਸਾਰਾ ਕੁਝ ਚੰਗੀ ਭਲੀ ਹੈ ਕਿ ਕੰਮ ਕਰ ਸਕਦੀਆਂ ਨੇ, ਪਰ ਇਹਨਾਂ ਨੂੰ ਨਸ਼ੇ ਦੀ ਆਦਤ ਪਈ ਵੀ ਹੈ।
ਇਹਨਾਂ ਦੇ ਬੈਕਗ੍ਰਾਉਂਡ ਕੀ ਹੈ?
ਬੈਕਗ੍ਰਾਉਂਡ ਹੁਣ ਵੀ ਇਹਨਾਂ ਦੇ ਪਤੀ ਹੈ ਨਹੀਂ, ਬੱਚੇ ਛੋਟੇ ਛੋਟੇ ਆ। ਹਾਂ।
ਪਹਿਲਾਂ ਤਾਂ ਨਹੀਂ ਕੋਈ ਪਰਚਾ?
ਪਹਿਲਾਂ ਨਹੀਂ ਕੋਈ ਵੀ ਪਰਚਾ, ਪਹਿਲਾਂ ਹੀ ਪਰਚਾ ਹੋਇਆ ਇਹਦੇ ਤੇ।
ਇਹ ਪਤਾ ਲੱਗ ਸਕਿਆ ਕਿਹਦੇ ਕੋਲ ਲਿਆਂਦੀ ਸੀਗੀ ਇਹ?
ਇਹ ਅਜੇ ਕਦੀ ਕਿਸੇ ਕੋਲ ਅਜੇ ਨਾਂ ਗੁਪਤ ਰੱਖਿਆ ਨੇ, ਦੱਸ ਦਿੰਦੇ ਇਹਨੂੰ ਪੁੱਛ ਗਿੱਛ ਕੀਤੀ ਜਾਣੀ ਹੈ, ਜੇ ਰਿਮਾਂਡ ਲਵਾਂਗੇ ਫਿਰ ਉਹਦੇ।
ਸਰ, ਹੋਰ ਵੀ ਲੋਕਾਂ ਨੂੰ ਕੀ ਮੈਸੇਜ ਹੈ ਜਿਹੜਾ ਗਲਤ ਕੰਮ ਕਰਦਾ?
ਇਹ ਕੰਮ ਉਹਨਾਂ ਦੇ ਇਹੋ ਜਿਹੇ ਅਨਸਰਾਂ ਨੂੰ ਮਾੜਾ ਮੁਕੱਦਮੇ ਦਰਜ ਕਰਕੇ ਤੇ ਸਲਾਖਾਂ ਪਿੱਛੇ ਜਾਵਾਂਗੇ।
ਸਰ, ਬੜੀ ਵੱਡੀ ਕਾਮਯਾਬੀ ਕਿ ਥਾਣਾ ਸਦਰ ਨੂੰ ਮਿਲੀ ਹੈ, ਬਰਾਮਦ ਹੋਇਆ ਜੀ।
ਪਰਚਾ ਮਿਲਿਆ, ਸਾਰਾ ਕੁਝ ਮਿਲਿਆ। ਹਾਂਜੀ, ਠੀਕ ਹੈ ਜੀ।